Sonalika ਵਾਲੇ ਵੀਰ ਲਾ ਲਓ ਅੱਡੀਆਂ ਨੂੰ ਥੁੱਕ। ਬੜੀ ਵੱਡੀ ਖੁਸ਼ਖਬਰੀ ਆ ਗਈ ਆ ਵੀ ਸੋਨਾਲੀਕਾ ਪੈਂਹਠ H P C R D tractor ਪਹਿਲੇ ਨੰਬਰ ਤੇ ਆਇਆ ਪਤੰਦਰ ਪਹਿਲੇ ਦੇ। ਤੇ ਨਾਲ ਹੀ ਸੋਨਾਲੀਕਾ ਨੇ ਆਹ ਵਾਲਾ ਟਰੈਕਟਰ ਨਵਾਂ ਲਾਂਚ ਕਰਤਾ ਸੱਤ ਸੌ ਤੀਹ। ਪਹਿਲਾਂ ਦੋ ਸਿਲੰਡਰ ਆਉਂਦਾ ਸੀ, ਹੁਣ ਤਿੰਨ ਕਰਤਾ, ਪਹਿਲਾਂ ਨਾਲੋਂ ਵੀ ਕਿਹੜਾ ਕਰਤਾ। ਮੈਨੂੰ ਤਾਂ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਵੀ ਸੋਨਾਲੀਕਾ C R D ਦੇ ਵਿੱਚ ਪੈਂਹਠ ਐਚ ਪੀ ਜੋ ਕੈਟਾਗਰੀ ਆ ਪਹਿਲੇ ਨੰਬਰ ਤੇ ਆਉਣ ਦੀ ਇੰਨੀ ਜ਼ਿਆਦਾ ਖੁਸ਼ੀ ਹੈ ਵੀ ਸੋਨਾਲੀਕਾ ਦੀ ਟੈਕਨੋਲੋਜੀ ਪਾਸ ਆ, ਹਨਾ। ਤੇ ਆਹ ਵਾਲਾ ਟਰੈਕਟਰ ਤਾਂ ਆਮ ਹੀ ਆਪਣੇ ਕਮਰਸ਼ੀਅਲ ਕੰਮਾਂ ਨੂੰ ਪਹਿਲਾਂ ਚੱਲਦਾ, ਤੇ ਹੁਣ ਪਹਿਲਾਂ ਜਿਵੇਂ ਆਪਾਂ ਕਹਿ ਦਿੰਦੇ ਥੋੜ੍ਹਾ ਜਿਹਾ ਨਰਮ ਕਹਿ ਸਕਦੇ ਹਾਂ ਆਪਾਂ, ਜਿਹੜੇ ਵੀਰਾਂ ਕੋਲੇ ਹੋਏਗਾ ਉਹਨਾਂ ਨੂੰ ਪਤਾ ਹੋਣਾ ਨਾ, ਦੋ ਸਿਲੰਡਰ ਸੀਗਾ ਤੇ ਹੁਣ ਇਹਨੂੰ ਤਿੰਨ ਕਰਤਾ ਵੀ ਪਹਿਲਾਂ ਨਾਲੋਂ ਵੀ ਆਵੇ। ਤੁਹਾਨੂੰ ਯੋਜਨਾ ਦੇਖਦੀਆਂ ਅੱਗੇ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਵੀ ਦਿੰਦੇ ਆ, ਕੱਲਾ ਕੱਲਾ ਪਾਰਟ ਵੀਰੇ ਨੂੰ ਪੁੱਛ ਕੇ ਮੈਂ ਤੁਹਾਨੂੰ ਦੱਸਦਾ ਇਹਦਾ ਵੀ ਇਹਦੇ 'ਚ ਕੀ ਖੂਬੀ ਆ, ਕੀ ਕਿਵੇਂ ਕਿਵੇਂ ਆ ਸਾਰਾ ਕੁਛ। ਤੇ ਵੀਰੇ ਦਾ ਨੰਬਰ ਡਿਸਪਲੇ ਚੱਲਦਾ ਹੀ ਪਿਆ, ਤੇ ਆਜੋ ਆਪਾਂ ਵੀਰ ਤੋਂ ਹੀ ਆਪਾਂ ਸਾਰੀ ਜਾਣਕਾਰੀ ਲੈਣੀ ਹੈ। ਆਜੋ ਵੀਡੀਓ ਦੇ ਵਿੱਚ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸੋਨਾਲੀਕਾ ਪ੍ਰੇਮੀਆਂ ਵਾਸਤੇ ਇੱਕ ਖੁਸ਼ਖਬਰੀ ਵੀ ਆ ਤੇ ਦਿਲ ਨਾਲ ਖੁਸ਼ ਹੋਏ ਨਾ ਸੁਣ ਕੇ ਇਹ ਖਬਰ। ਪੈਂਹਠ H P category C R D ਦੇ ਵਿੱਚ ਸੋਨਾਲੀਕਾ ਜੋ ਪਿੱਛੇ ਜੇ ਇੱਕ ਆਪਣੇ ਅੰਕੜੇ ਕੱਢੇ ਗਏ ਸਭ ਤੋਂ ਪਹਿਲੇ ਨੰਬਰ ਤੇ ਹੈ। ਤੁਹਾਨੂੰ ਵੀ ਬਾਈ ਜੀ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਕਿਸਾਨ ਭਰਾਵਾਂ ਨੂੰ ਮੁਬਾਰਕਾਂ ਜੀ।
ਹਾਂਜੀ ਸਾਰਿਆਂ ਨੂੰ ਜੀ।
ਹਾਂਜੀ
ਤੇ ਆਪਣਾ C R D 'ਚ ਹੀ ਆਇਆ ਨਾ?
ਹਾਂਜੀ, C R D.
ਕਿਉਂਕਿ C R D ਆਪਣਾ ਡਰ ਉਸੇ ਦਾ ਹੀ ਸੀ ਕਿਸਾਨ ਵੀਰਾਂ ਨੂੰ, ਤੇ ਆਪਣਾ ਉਹਦੇ 'ਚ ਪਹਿਲੇ ਨੰਬਰ ਤੇ ਆ ਗਿਆ, ਇਹਦਾ ਮਤਲਬ ਵੀ ਓਕੇ ਆ ਆਪਣੀ ਚੀਜ਼।
ਹਾਂਜੀ, ਪੂਰਾ ਓਕੇ ਆ ਜੀ। ਆਪਾਂ ਵੀ ਟਰੈਕਟਰ ਕਈ ਟਰੈਕਟਰ ਸੇਲ ਕੀਤੇ ਆ।
ਅੱਛਾ, ਇੱਥੋਂ ਆਪਣੇ।
ਹਾਂਜੀ, ਸਾਰੇ ਫੋਰ ਵੀਲ ਡਰਾਈਵ ਹੀ ਦਿੱਤੇ ਆਪਾਂ।
ਠੀਕ ਆ ਵੀਰੇ।
ਹਾਂਜੀ
ਉਹਦਾ ਪੂਰਾ ਨਾਮ ਕੀ ਆ ਜਾਂਦਾ ਵੀਰੇ? ਜਿਵੇਂ ਇਹ ਸਿਕੰਦਰ ਆ ਗਈ, ਇਹ ਇਹ ਕਿਹੜਾ ਵਾ? ਇਹ ਇੰਟਰਨੈਸ਼ਨਲ ਸੋਨਾਲੀਕਾ, ਦੂਜਾ
ਹਾਂਜੀ, ਉਹਦਾ ਨਾਂ ਵੀ ਇਹੀ ਆ ਪੂਰਾ, ਟਾਈਗਰ ਡੀ I ਸੱਠ, ਜਾਂ ਜਿਵੇਂ ਇਹ ਸੱਠ ਕੈਟਾਗਰੀ ਵਾਲੇ ਦਾ ਸੱਠ ਆ ਗਿਆ, ਟਾਈਗਰ ਡੀ I ਪੈਂਹਠ, ਪੈਂਹਠ ਕੈਟਾਗਰੀ ਦਾ ਪੈਂਹਠ ਆ ਗਿਆ ਜੀ।
ਡੀ I ਸੱਠ। ਹਾਂਜੀ ਹਾਂਜੀ, ਠੀਕ ਆ ਵੀਰ ਜੀ, ਠੀਕ ਹੈ।
ਹਾਂਜੀ,
ਪੂਰਾ ਕਹਿ ਜਿਵੇਂ ਆਪਣੇ ਕਿਸਾਨ ਵੀਰ ਡਰਦੇ ਆ ਵੀ ਯਾਰ C R D 'ਚ ਪ੍ਰੋਬਲਮ ਆਊ, ਆਪਾਂ ਨੂੰ ਕੋਈ ਫੇਸ ਕਰਨੀ ਪਈ?
ਨਹੀਂ, ਹਜੇ ਤੱਕ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਫੇਸ ਕਰਨੀ ਪਈ।
ਜਿਹੜੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਦਿੱਤੇ ਓਕੇ ਚੱਲ ਰਿਹਾ?
ਹਾਂਜੀ, ਓਕੇ ਚੱਲ ਰਿਹਾ, ਇੰਜਨ ਵੱਲੋਂ ਬਹੁਤ ਤਸੱਲੀ ਆ ਰਹੀ ਆ।
ਠੀਕ ਹੈ।
ਹਾਂਜੀ
ਅੱਜ ਇੱਕ ਨਹੀਂ ਦੋ ਖੁਸ਼ਖਬਰੀਆਂ ਸੁਣਾਉਣੀਆਂ। ਇੱਕ ਖੁਸ਼ਖਬਰੀ ਹੋਰ ਆ ਵੀ ਸੱਤ ਸੌ ਤੀਹ ਇਹ ਵੀ ਨਵਾਂ ਲਾਂਚ ਹੋਇਆ ਜੀ।
ਹਾਂਜੀ,
ਇਹ ਪਹਿਲਾਂ ਕਿਵੇਂ ਆਉਂਦਾ ਸੀ ਤੇ ਹੁਣ ਕਿਵੇਂ ਹੋ ਗਿਆ ਜੀ?
ਇਹ ਪਹਿਲਾਂ ਸੱਤ ਸੌ ਤੀਹ ਆਉਂਦਾ ਸੀਗਾ ਜੀ ਦੋ ਸਿਲੰਡਰ 'ਚ, ਹੁਣ ਆਉਂਦਾ ਇਹ ਤਿੰਨ ਸਿਲੰਡਰ 'ਚ।
ਦੋ ਸਿਲੰਡਰ 'ਚ ਵੀ ਇੰਜਣ ਇੱਕ ਵੱਧ ਕਰਤਾ।
ਹਾਂਜੀ, ਹੁਣ ਇਹਦਾ ਜਿਹੜਾ ਇੰਜਨ ਦੀ ਕਪੈਸਿਟੀ ਹੈਗੀ, ਜਿਵੇਂ ਆਪਾਂ ਸੀਸੀ ਕਹਿ ਦਈਏ, ਇਹ ਸਤਾਈ ਸੌ ਅੱਸੀ ਸੀਸੀ ਦਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਨਾਲੋਂ ਵੱਧ ਕਰਤਾ।
ਹਾਂਜੀ, ਪਹਿਲਾਂ ਨਾਲੋਂ ਵੱਧ ਆ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ
ਆਪਾਂ ਇੰਜਣ ਦੇ ਦਰਸ਼ਨ ਕਰਵਾ ਵੀ ਦਿੰਨੇ ਆ ਉਹਨਾਂ ਨੂੰ, ਕਿਉਂਕਿ ਜਿਹੜੇ ਮੇਰੇ ਵੀਰਾਂ ਕੋਲ ਹੋਏ ਨਾ ਇਹ ਸੱਤ ਸੌ ਆਪਣੇ ਤੀਹ, ਵੀਰਾਂ ਦੇ ਦਿਲ ਦੇ ਵਿੱਚ ਨਾ ਸ਼ੰਕਾ ਰਹਿ ਨਾ ਜਾਵੇ ਵੀ ਕਿਤੇ ਉਵੇਂ ਝੂਠ ਬੋਲਤਾ। ਅਸੀਂ ਤੁਹਾਡੇ ਵਾਸਤੇ ਪਹਿਲਾਂ ਹੀ ਸ਼ੋਅ ਓਪਨ ਕਰਕੇ ਰੱਖੀ ਆ। ਇਹ ਕਰਤਾ ਹੁਣ ਤਿੰਨ ਸਿਲੰਡਰ ਚ। ਇਹ ਕਿੰਨੇ ਐਚ ਪੀ ਦੱਸਿਆ ਸੀ ਤੁਸੀਂ ਵੀਰੇ?
ਇਹ ਚੌਂਤੀ ਐਚ ਪੀ 'ਚ ਆ ਜਾਂਦਾ ਜੀ।
ਚੌਂਤੀ ਐਚ ਪੀ ਦੇ ਵਿੱਚ। ਤੇ ਹੋਰ ਵੀ ਕੁਝ ਚੇਂਜ ਕਰੇ ਇਹਦੇ? ਲਿਫਟ ਦੀ ਕਪੈਸਿਟੀ ਕਿੰਨੀ?
ਇਹਦੀ ਲਿਫਟ ਕਪੈਸਿਟੀ ਸੋਲਾਂ ਸੌ ਦੀ ਹੈ ਜੀ।
ਸੋਲਾਂ ਸੌ ਕੇਜੀ ਜੀ।
ਹਾਂਜੀ।
ਠੀਕ ਆ ਵੀਰ ਜੀ, ਠੀਕ ਆ।
ਟਰਾਲੀ ਵਾਸਤੇ ਸਿੰਗਲ ਦਿੱਤਾ ਹੋਇਆ ਆਪਣਾ ਪੁਆਇੰਟ ਜੀ ਡਿਸਟ੍ਰੀਬਿਊਟਰ ਵਾਲਾ।
ਸਿੰਗਲ ਨੋਬ ਦਿੱਤੀ। ਹਾਂ, ਕਿਉਂਕਿ ਕਮਰਸ਼ੀਅਲ ਕੰਮ ਲਈ ਕਿਸੇ ਵੀ ਵੀਰ ਭਰਾ ਨੇ ਲੈਣਾ, ਫਿਰ ਇਹ ਐਕਸਟਰਾ ਲਵਾਉਣੀ ਪੈਂਦੀ ਹੈ। ਵਧੀਆ ਕਰਿਆ ਕੰਪਨੀ ਨੇ ਜਿਹੜਾ ਆਪਦੇ ਕੋਲੋਂ ਹੀ ਦੇਤਾ ਨਾ, ਬਿੱਲ ਜਾਵੇ ਆਪਦਾ ਵੀਰ ਤੇ ਆਪਦਾ ਜਿਹੜਾ ਮਰਜ਼ੀ ਟਰਾਲੀ ਵਾਲਾ ਕੰਮ ਲੈ ਲੇ।
ਹਾਂਜੀ।
ਤੇ ਵੈਸੇ ਵੀ ਵੀਰੇ ਸੋਨਾਲੀਕਾ ਜਿਵੇਂ ਆਪਣੇ ਟਰਾਲੀ ਨੂੰ ਤਾਂ ਮੰਨਿਆ ਗਿਆ ਵੀ ਖਚਾਈ ਖਚੂਈ ਨੂੰ ਨਿੱਗਰ ਆ
ਹਾਂਜੀ, ਪੂਰਾ ਨਿਗਰਾ, ਕਮਰਸ਼ੀਅਲ ਦੇ ਵਿੱਚ ਜ਼ਿਆਦਾ ਚੱਲਦਾ ਹੀ ਸੋਨਾਲੀਕਾ ਜੀ।
ਸੋਨਾਲੀਕਾ। ਹਾਂ, ਕਿਉਂਕਿ ਇਹਦਾ ਨਾ ਜੋ ਵੀ ਆਪਾਂ ਦੇਖਦੇ ਹਾਂ ਬਾਡੀ ਲੈਂਗੁਏਜ, ਬਾਡੀ ਪਾਰਟ ਬਹੁਤ ਹੈਵੀ ਹੈਵੀ ਹੈ।
ਹਾਂਜੀ। ਹਾਂਜੀ।
ਹਾਂ, ਵੀ ਖਚਾਈ ਖਚੂਈ ਨੂੰ ਨਾ ਤਗੜਾ ਟਰੈਕਟਰ ਮੰਨਿਆ ਜਾਂਦਾ। ਤੇ ਇਹਦੀਆਂ ਸਪੀਡਾਂ ਵੀਰੇ ਕੀ ਆ ਗਈਆਂ ਜੀ?
ਇਹ ਹਾਈ ਲੋ 'ਚ ਹੀ ਆਉਂਦਾ ਜੀ, ਸੈਂਟਰ ਗੇਅਰ ਆਉਂਦਾ ਜੀ ਇਹ।
ਹਾਈ ਲੋ। ਠੀਕ ਆ ਵੀਰੇ,
ਹਾਂਜੀ, ਹਾਈ ਲੋ ਆਉਂਦਾ ਗਾ।
ਠੀਕ ਆ।
ਹਾਂਜੀ।
ਬੜੇ ਮੇਰੇ ਵੀਰਾਂ ਨੇ ਨਾ ਲੋ ਹਾਈ ਇੱਧਰ ਦੇਖਿਆ ਹੋਣਾ, ਇਹਦਾ ਇੱਧਰ ਆਉਂਦਾ ਤੇ ਆਹ ਸਪੀਡਾਂ ਇੱਧਰ ਆ ਜਾਣਾ ਨਾ, ਉੱਪਰ ਹੀ ਚੜ ਜਾ। ਮੀਟਰ ਸ਼ੀਟਰ ਦਿਖਾ ਦੇ ਇਹਦੇ ਬੈਟ ਬੂਟ ਕੇ। ਤੇ ਇਹ ਇਹਦੇ ਚ ਵੀਰੇ ਪਾਵਰ ਵੀ ਆਊਗਾ ਕਿ ਇਦਾਂ ਹੀ ਆਊਗਾ ਇਹ?
ਇਹ ਸੈਂਪਲ ਹੀ ਆਉਂਦਾ ਜੀ, ਅਜੇ ਤੱਕ ਆਪਣੇ ਕੋਲੇ ਸੈਂਪਲ ਤੱਕ ਹੀ ਪਹੁੰਚਿਆ ਹੈਗਾ ਇਹ।
ਠੀਕ ਆ ਵੀਰੇ,
ਬਾਰਾਂ ਚਾਰ ਅਠਾਈ ਦੇ ਟਾਇਰਾਂ 'ਚ ਆਉਂਦਾ ਜੀ ਇਹ।
ਬਾਰਾਂ ਚਾਰ ਅਠਾਈ।
ਹਾਂਜੀ।
ਠੀਕ ਆ ਵੀਰੇ।
ਤੇ ਬਾਕੀ ਸੇਮ ਇੰਜਨ ਦੀ, ਗੇਅਰ ਦੀ, ਜੋ ਵੀ ਸੋਨਾਲੀਕਾ ਪਾਰਟਸ ਬਣਾਉਂਦਾ, ਵਾਰੰਟੀ ਇਹਦੀ ਵੀ ਪੰਜ ਸਾਲ ਦੀ ਹੈ ਜੀ।
ਹੂੰ ਮੈਂ ਵੀਰੇ ਇੱਕ ਸਵਾਲ ਤੁਹਾਨੂੰ ਨਿੱਕਾ ਜਿਹਾ ਪੁੱਛਣਾ ਸੀਗਾ। ਪਿੱਛੇ ਜੇ ਬੜੇ ਮੇਰੇ ਵੀਰ ਮੈਨੂੰ ਨਾ ਫੋਨ ਕਰ ਕਰਕੇ ਸਵਾਲ ਪੁੱਛਦੇ ਆ, ਮੈਂ ਚਲੋ ਤੁਹਾਨੂੰ ਪੁੱਛ ਲਈਏ, ਤੁਹਾਡੇ ਨਾਲ ਡਿਸਕਸ ਤਾਂ ਨਹੀਂ ਕਰੀ, ਪੁੱਛ ਲੈਂਦੇ ਆ।
ਹਾਂਜੀ।
ਆਪਾਂ ਟਰੈਕਟਰ ਸੇਲ ਕਰਤਾ,
ਹਾਂਜੀ।
ਉਦੋਂ ਬਾਅਦ ਕਿਸਾਨ ਵੀਰਾਂ ਨੂੰ ਇਹ ਦਿੱਕਤ ਆ ਰਹੀ ਆ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਕੋਈ ਵੀ ਪਾਰਟ 'ਚ ਨੁਕਸ ਆ ਜਾਂਦਾ ਆ ਜਾਂਦਾ ਲੋਹੇ ਦੀ ਚੀਜ਼ ਆ, ਦਿੱਕਤ ਆ ਜਾਂਦੀ ਹੈ, ਇਹ 'ਚ ਕੋਈ ਵੱਡੀ ਗੱਲ ਨਹੀਂ, ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ 'ਚ ਜਹਾਜ਼ 'ਚ ਆ ਜਾਂਦੀ ਆ, ਸਭ 'ਚ ਆ ਜਾਂਦੀ ਆ।
ਹਾਂਜੀ। ਇਹ ਸਭ 'ਚ ਹੀ ਆ ਜਾਂਦੀ ਆ, ਇੱਕ ਇਨਸਾਨ ਦੁਆਰਾ ਬਣਾਇਆ ਹੋਇਆ ਚੀਜ਼ ਹੈ ਜੀ।
ਹਾਂ, ਸੁਣਵਾਈ ਹੈ, ਤੁਸੀਂ ਕਿਸਾਨ ਦੀ ਗੱਲ ਸੁਣਦੇ ਹੋ?
ਹਾਂਜੀ। ਸੁਣਦੇ ਆ ਜੀ, ਬਿਲਕੁਲ ਸੁਣਾਂਗੇ, ਸੁਣਾਂਗੇ ਕਿਉਂ ਨਾ, ਆਪਾਂ ਉਹਨਾਂ ਦੀ ਸੇਵਾ 'ਚ ਬੈਠੇ ਆ ਜੀ। ਜਿਵੇਂ ਵੀ ਕੋਈ ਦਿੱਕਤ ਆਉਂਦੀ ਆ, ਕਈ ਵਾਰੀ ਕੋਈ ਦਿੱਕਤ ਮੇਜਰ ਆ ਜਾਂਦੀ, ਉਹ ਤਾਂ ਫਿਰ ਇੱਥੇ ਲਿਆ ਕੇ ਹੱਲ ਹੋਣਾ ਜੀ।
ਠੀਕ ਹੈ ਜੀ। ਹਾਂਜੀ, ਹਾਂ, ਉਹਦਾ ਹੱਲ ਇੱਥੇ।
ਜਾਂ ਕਈ ਵਾਰੀ ਸਾਡੇ ਜਿਹੜੇ ਮਕੈਨਿਕ ਉਹਨਾਂ ਦੇ ਧਿਆਨ 'ਚ ਨਹੀਂ ਆਉਂਦੀ ਤਾਂ ਕੰਪਨੀ ਤੋਂ ਬੰਦਾ ਬੁਲਾਇਆ ਜਾਂਦਾ ਜੀ। ਅਤੇ ਜੇ ਕੋਈ ਨਿੱਕੀ ਮੋਟੀ ਪ੍ਰੋਬਲਮ ਆ ਤਾਂ ਕਿਸਾਨ ਦੇ ਘਰ ਜਾ ਕੇ ਹੱਲ ਕਰ ਦਿੱਤਾ ਜਾਂਦਾ ਜੀ।
ਠੀਕ ਹੈ ਵੀਰੇ। ਵੀ ਉਹ ਛੋਟੀ ਮੋਟੀ ਤਾਂ।
ਹਾਂਜੀ, ਛੋਟੀ ਮੋਟੀ ਪ੍ਰੋਬਲਮ ਆਉਂਦੀ ਹੈ, ਕੋਈ ਖਾਸ ਇੱਦਾਂ ਜ਼ਿਆਦਾ ਨਹੀਂ ਆਉਂਦੀਆਂ।
ਹਾਂ, ਤੇ ਇਹਦੀ ਗਰੰਟੀ ਵੀਰੇ ਟਰੈਕਟਰ ਆਪਣਾ ਸੋਨਾਲੀਕਾ ਕਿੰਨੇ ਚਿਰ ਦੀ ਦੇ ਰਿਹਾ?
ਹਾਂਜੀ। ਇਹਦੀ ਵਾਰੰਟੀ ਆਉਂਦੀ ਹੁੰਦੀ ਹੈ ਜੀ ਪੰਜ ਸਾਲ ਦੀ, ਜਿਵੇਂ ਜੋ ਵੀ ਪਾਰਟਸ ਸੋਨਾਲੀਕਾ ਦੁਆਰਾ ਬਣਾਏ ਆ, ਇੰਜਨ ਹੋ ਗਿਆ ਜੀ, ਗੇਅਰ ਹੋ ਗਿਆ, ਲਿਫਟ ਹੋ ਗਿਆ।
ਹਾਂਜੀ, ਵਾਰੰਟੀ ਪੰਜ ਸਾਲ ਦੀ। ਹਾਂਜੀ ਹਾਂਜੀ, ਇਹਨਾਂ 'ਚ ਠੀਕ ਹੈ ਜੀ।
ਹਾਂਜੀ, ਇਹਦੀ ਪੰਜ ਸਾਲ ਦੀ ਵਾਰੰਟੀ ਹੈ ਜੀ। ਬਾਕੀ ਚੀਜ਼ਾਂ ਦੀ ਇੱਕ ਸਾਲ ਦੀ ਹੁੰਦੀ ਹੈ, ਜਿਵੇਂ ਇਲੈਕਟ੍ਰੋਨਿਕ ਹੋ ਗਈਆਂ ਜਾਂ ਪੰਪ ਹੋ ਗਿਆ।
ਹਾਂ, ਉਹ ਤਾਂ ਆਪਣੇ ਹੈ ਹੀ ਦੂਜੀ ਕੰਪਨੀ 'ਚ ਆ ਗਏ ਨਾ, ਇਹ ਸੋਨਾਲੀਕਾ ਦੇ ਆ ਗਏ।
ਹਾਂਜੀ। ਹਾਂਜੀ।
ਲਓ ਜੀ ਕਿਸਾਨ ਵੀਰੋ, ਮਾਰੋ ਇੱਕ ਵਾਰੀ ਦਰਸ਼ਨ ਇਹਨੂੰ। ਚੌਂਤੀ ਐਚ ਪੀ ਦੇ ਵਿੱਚ ਬੜਾ ਸੋਹਣਾ ਨਗੀਨਾ ਸੋਨਾਲੀਕਾ ਨੇ ਤਿਆਰ ਕਰਿਆ। ਤੇ ਇੱਕ ਸੋਨਾਲੀਕਾ ਦੇ ਟਰਸਟ ਆਪਣਾ ਹੋਰ ਵੱਧ ਜਾਂਦਾ ਹੈ ਵੀ ਕਿਸੇ ਗੱਲੋਂ ਘੱਟ ਨਹੀਂ ਹੈਗਾ।
ਜਿਹੜਾ ਟੀਸੀ ਵਾਲਾ ਬੇਰ ਸੀ ਨਾ, ਉਹ ਸੋਨਾਲੀਕਾ ਨੇ ਤੋੜ ਲਿਆ Crdi ਦੇ ਵਿੱਚ ਪਹਿਲੇ ਨੰਬਰ ਤੇ, ਹਨਾ ਜੀ?
ਹਾਂਜੀ।
ਵੀ ਪਹਿਲੇ ਨੰਬਰ ਤੇ ਆਪਣਾ ਆਇਆ ਸੋਨਾਲੀਕਾ, ਤੇ ਆਪਾਂ ਅੱਖਾਂ ਬੰਦ ਕੇ ਇਸ ਪ੍ਰੋਡਕਟ ਤੇ ਟਰਸਟ ਕਰ ਸਕਦੇ ਹਾਂ। ਜੇ ਕੋਈ ਸ਼ੰਕਾ ਆਪਣੇ ਦਿਮਾਗ 'ਚ ਹੁੰਦਾ ਨਾ, ਉਹ ਆਪਾਂ ਹੁਣ ਕੱਢ ਸਕਦੇ ਹਾਂ ਵੀ ਜੇ Crdi ਬਣਾ ਸਕਦੇ ਤੇ ਇਹ ਤਾਂ ਇਹਨਾਂ ਵਾਸਤੇ ਆਮ ਜੀ ਗੱਲ ਆ। ਤੇ ਆਪਣਾ ਐਡਰੈਸ ਵੀਰ ਜੀ ਇੱਕ ਵਾਰ ਦੱਸ ਦਿੰਦੇ।
ਐਡਰੈਸ ਹੈਗਾ ਜੀ Dhaliwal tractors, Kotkapura road, near over bridge, Moga ਜੀ।
ਹਾਂਜੀ, ਮੋਗਾ, ਸੋਨਾਲੀਕਾ ਏਜੰਸੀ।
ਹਾਂਜੀ
ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਤੁਸੀਂ ਸੋਨਾਲੀਕਾ ਦਾ ਕੋਈ ਵੀ ਟਰੈਕਟਰ ਨਵਾਂ ਖਰੀਦਣਾ, ਇਕੱਲਾ ਇਹੀ ਨਹੀਂ, ਕੋਈ ਵੀ ਖਰੀਦਣਾ, ਤੁਸੀਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਪੁਰਾਣਾ ਕੋਈ ਕਟਾਉਣਾ ਤਾਂ ਵੀ, ਹਨਾ ਵੀਰ ਜੀ?
ਹਾਂਜੀ।
ਪੁਰਾਣਾ ਵੀ ਤੁਸੀਂ ਟਰੈਕਟਰ ਕੋਈ ਕਟਾਉਣਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੋ ਆ ਗਿਆ ਕਿਸਾਨ ਵੀਰੋ, ਮਿਲਦੇ ਹਾਂ ਅਗਲੀ ਵੀਡੀਓ। ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।